ਗਾਇਜ਼, ਅਗਰ ਤੁਸੀਂ ਆਲਰੇਡੀ ਵਿਦਇਨ ਕੈਨੇਡਾ ਹੋ ਜਾਂ ਫਿਰ ਕੈਨੇਡਾ ਜਾਣ ਦਾ ਪਲਾਨ ਕਰ ਰਹੇ ਹੋ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋ ਸਕਦੀ ਆ, ਕਿਉਂਕਿ IRCC ਦੇ ਹਰ ਲੇਟੈਸਟ ਅਪਡੇਟਸ ਨੂੰ ਜਾਣਨਾ ਹਰ ਉਸ ਐਪਲੀਕੈਂਟਸ ਲਈ ਜ਼ਰੂਰੀ ਆ ਜੋ ਕੈਨੇਡਾ ਵਰਗੀ ਕੰਟਰੀ ਦੇ ਵਿੱਚ PR ਹਾਸਿਲ ਕਰਨਾ ਚਾਹੁੰਦਾ ਆ ਜਾਂ ਫਿਰ ਆਪਣੇ ਵਰਕ ਪਰਮਿਟ ਦੀ ਐਕਸਟੈਂਸ਼ਨ ਚਾਹੁੰਦਾ ਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਡਿਟੇਲ ਦੇ ਨਾਲ ਇਹਨਾਂ ਟੌਪਿਕਸ ਦੇ ਬਾਰੇ ਡਿਸਕਸ ਕਰਾਂਗੇ, ਨਾ ਸਿਰਫ PR ਦੇ ਬਾਰੇ ਬਲਕਿ ਕਿਵੇਂ ਤੁਸੀਂ ਕੈਨੇਡਾ ਦੇ ਵਿੱਚ ਆਪਣੇ ਵਰਕ ਪਰਮਿਟ ਨੂੰ ਐਕਸਟੈਂਡ ਕਰਵਾ ਸਕਦੇ ਹੋ ਤੇ ਨਾਲ ਹੀ ਨਾਲ ਟੂਰਿਸਟ ਵੀਜ਼ਾ ਤੇ ਸੁਪਰ ਵੀਜ਼ਾ ਨੂੰ ਲੈ ਕੇ ਕੈਨੇਡਾ ਦੇ ਵਿੱਚ ਕਿਹੋ ਜਿਹਾ ਟ੍ਰੈਂਡ ਚੱਲ ਰਿਹਾ ਹੈ। ਇਹਨਾਂ ਸਾਰੇ ਟੌਪਿਕਸ ਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਡਿਟੇਲ ਦੇ ਨਾਲ ਡਿਸਕਸ ਕਰਾਂਗੇ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਹੋਏ ਜ਼ਰੂਰ ਦੇਖਿਓ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਸਭ ਤੋਂ ਪਹਿਲਾਂ ਅਗਰ ਟੂਰਿਸਟ ਵੀਜ਼ਾ ਦੀ ਗੱਲ ਕਰੀਏ ਤਾਂ ਟੂਰਿਸਟ ਵੀਜ਼ਾ ਦਾ ਟ੍ਰੈਂਡ ਵੀ ਪਹਿਲੇ ਦੇ ਕੰਪੈਰੀਟਿਵਲੀ ਇੰਪਰੂਵ ਹੋ ਰਿਹਾ ਆ। ਜੋ ਵੀ ਬੈਕਲੌਗ ਡਾਟਾ ਸੀ, ਉਹ ਕਲੀਅਰ ਹੁੰਦਾ ਜਾ ਰਿਹਾ ਹੈ, ਸੋ ਰਿਜ਼ਲਟਸ ਫਾਸਟ ਆ ਰਹੇ ਆ। ਸੋ ਅਗਰ ਤੁਸੀਂ ਵੀ ਟੂਰਿਸਟ ਜਾਂ ਫਿਰ ਵਿਜ਼ਟਰ ਵੀਜ਼ਾ ਲਈ ਅਪਲਾਈ ਕਰਨਾ ਚਾਹੁੰਦੇ ਆ, ਤਾਂ ਆਬਵੀਅਸਲੀ ਇਹ ਰਾਈਟ ਟਾਈਮ ਆ, ਕਿਉਂਕਿ ਇਹ ਤੁਹਾਡੀ ਪ੍ਰੋਫਾਈਲ ਤੇ ਡਿਪੈਂਡ ਕਰਦਾ ਹੈ। ਜਿੰਨੀ ਵਧੀਆ ਤੇ ਸਟਰੋਂਗ ਤੁਹਾਡੀ ਪ੍ਰੋਫਾਈਲ ਹੋਣਗੇ, ਉਨੇ ਹੀ ਵੀਜ਼ਾ ਮਿਲਣ ਦੇ ਚਾਂਸਸ ਜ਼ਿਆਦਾ ਰਹਿਣਗੇ। ਅਗਰ ਤੁਹਾਡੇ ਕੋਲ ਕੋਈ ਟਰੈਵਲ ਹਿਸਟਰੀ ਰਹੂਗੀ ਜਾਂ ਫਿਰ ਤੁਹਾਡੇ ਕੋਲ ਕੋਈ ਸਪਾਂਸਰਸ਼ਿਪ ਲੈਟਰ ਜਾਂ ਫਿਰ ਇਨਵੀਟੇਸ਼ਨ ਲੈਟਰ ਹੋਊਗਾ, ਤਾਂ ਹੋਰ ਵੀ ਚਾਂਸਸ ਇਨਕਰੀਜ਼ ਹੋ ਜਾਂਦੇ ਆ ਵੀਜ਼ਾ ਮਿਲਣ ਦੇ। ਸੋ ਬਹੁਤ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਆ ਇਸ ਟਾਈਮ ਅਗਰ ਤੁਸੀਂ ਕੈਨੇਡਾ ਦੇ ਵਿੱਚ ਵੀਜ਼ਾ ਲੈਣਾ ਚਾਹੁੰਦੇ ਆ। ਇਸ ਤੋਂ ਇਲਾਵਾ ਫੰਡਿੰਗ ਵੀ ਇੱਕ ਮੇਜਰ ਰੋਲ ਪਲੇ ਕਰ ਰਹੀ ਆ। ਤੁਹਾਡੀ ਫਾਈਨੈਂਸ਼ੀਅਲ ਕੰਡੀਸ਼ਨ ਵੀ ਅੱਛੀ ਹੋਣੀ ਚਾਹੀਦੀ ਆ ਅਗਰ ਤੁਸੀਂ ਕੈਨੇਡਾ ਦੇ ਵਿੱਚ ਵੀਜ਼ਾ ਲਈ ਅਪਲਾਈ ਕਰ ਰਹੇ ਆ। ਨੈਕਸਟ ਅਪਡੇਟ ਦੀ ਗੱਲ ਕਰੀਏ ਤਾਂ ਉਹ ਸੁਪਰ ਵੀਜ਼ਾ ਨੂੰ ਲੈ ਕੇ। ਗਾਇਸ, 2020 ਦੇ ਵਿੱਚ ਬਹੁਤ ਸਾਰੇ ਐਪਲੀਕੈਂਟਸ ਨੇ ਆਪਣੇ ਪੇਰੈਂਟਸ ਦੇ ਲਈ ਵੀਜ਼ਾ ਅਪਲਾਈ ਕੀਤਾ ਸੀ, ਸੋ ਉਹਨਾਂ ਦੇ ਰਿਜ਼ਲਟਸ ਆਣੇ ਸਟਾਰਟ ਹੋ ਚੁੱਕੇ ਆ। 10,000 ਤੋਂ ਵੀ ਜ਼ਿਆਦਾ ਐਪਲੀਕੈਂਟਸ ਨੂੰ PR ਲਈ ਇਨਵੀਟੇਸ਼ਨਸ ਭੇਜੇ ਜਾ ਚੁੱਕੇ ਆ। ਬਟ ਜੋ ਐਪਲੀਕੈਂਟਸ 2020 ਦੇ ਵਿੱਚ ਆਪਣੇ ਪੇਰੈਂਟਸ ਜਾਂ ਫਿਰ ਗ੍ਰੈਂਡ ਪੇਰੈਂਟਸ ਨੂੰ ਇਨਵਾਈਟ ਨਹੀਂ ਕਰ ਪਾਏ, ਸੁਪਰ ਵੀਜ਼ਾ ਉਹਨਾਂ ਲਈ ਇੱਕ ਵਧੀਆ ਆਪਸ਼ਨ ਆ। ਉਹ ਸੁਪਰ ਵੀਜ਼ਾ ਦੇ ਜ਼ਰੀਏ ਵੀ ਕੈਨੇਡਾ ਦੇ ਵਿੱਚ ਆਪਣੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਨੂੰ 5 ਸਾਲ ਲਈ ਇਨਵਾਈਟ ਕਰ ਸਕਦੇ ਆ ਤੇ ਬਾਅਦ ਵਿੱਚ ਇਸ ਵੀਜ਼ਾ ਨੂੰ 2 ਸਾਲ ਲਈ ਹੋਰ ਐਕਸਟੈਂਡ ਕੀਤਾ ਜਾ ਸਕਦਾ ਹੈ। ਨੈਕਸਟ ਅਪਡੇਟ ਦੀ ਗੱਲ ਕਰੀਏ ਤਾਂ ਉਹ ਵਰਕ ਪਰਮਿਟ ਐਕਸਟੈਂਸ਼ਨ ਦੇ ਬਾਰੇ। ਜੋ ਵੀ ਐਪਲੀਕੈਂਟਸ ਆਪਣੇ ਵਰਕ ਪਰਮਿਟ ਨੂੰ ਐਕਸਟੈਂਡ ਕਰਵਾਉਣਾ ਚਾਹੁੰਦੇ ਆ, ਉਹਨਾਂ ਨੂੰ ਜਿੰਨੀ ਜਲਦੀ ਪੋਸੀਬਲ ਹੋ ਸਕਦਾ ਆ ਵਰਕ ਪਰਮਿਟ ਦੀ ਐਕਸਟੈਂਸ਼ਨ ਲਈ IRCC ਦੀ ਅਫੀਸ਼ੀਅਲ ਵੈਬਸਾਈਟ ਦੇ ਉੱਤੇ ਜਾ ਕੇ ਐਪਲੀਕੇਸ਼ਨ ਫਾਰਮ ਫਿਲ ਕਰ ਦੇਣਾ ਚਾਹੀਦਾ ਆ। ਅਗਰ ਫੀਸ ਦੀ ਗੱਲ ਕਰੀਏ ਤਾਂ 155 ਕੈਨੇਡੀਅਨ ਡਾਲਰ ਤੁਹਾਨੂੰ ਪੇ ਕਰਨੇ ਪੈਣਗੇ। ਤੁਹਾਨੂੰ ਇਸ ਚੀਜ਼ ਦਾ ਵੀ ਧਿਆਨ ਰੱਖਣਾ ਪਏਗਾ ਕਿ ਆਪਣੇ ਵਰਕ ਪਰਮਿਟ ਦੇ ਐਕਸਪਾਇਰ ਹੋਣ ਤੋਂ ਇੱਕ ਮਹੀਨਾ ਪਹਿਲੇ ਹੀ ਤੁਸੀਂ ਅਪਲਾਈ ਕਰ ਦੇਣਾ ਹੈ, ਕਿਉਂਕਿ ਅਗਰ ਤੁਸੀਂ ਬਾਅਦ ਵਿੱਚ ਅਪਲਾਈ ਕਰਦੇ ਆ ਤਾਂ ਤੁਹਾਨੂੰ ਫੀਸ ਤਾਂ ਐਕਸਟਰਾ ਪੇ ਕਰਨੀ ਹੀ ਪਊਗੀ, ਦੇ ਨਾਲ ਹੀ ਨਾਲ ਤੁਹਾਨੂੰ ਐਕਸਟਰਾ ਵੇਟ ਵੀ ਕਰਨਾ ਪੈ ਸਕਦਾ ਆ। ਇਸ ਤੋਂ ਇਲਾਵਾ ਅਗਰ PR ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ PR ਲੈਣਾ ਬਹੁਤ ਜ਼ਿਆਦਾ ਈਜ਼ੀ ਨਹੀਂ ਆ, ਬਟ ਅਗਰ ਤੁਸੀਂ ਆਪਣੇ ਆਇਲਸ ਜਾਂ ਫਿਰ ਲੈਂਗੁਏਜ ਦੇ ਉੱਤੇ ਫੋਕਸ ਕਰਦੇ ਆ, ਆਪਣੀ ਲੈਂਗੁਏਜ ਐਫੀਸ਼ੀਐਂਸੀ ਨੂੰ ਇੰਪਰੂਵ ਕਰਦੇ ਆ, ਤਾਂ ਇਹਦੇ ਨਾਲ ਲੋ CRS score ਦੇ ਨਾਲ ਵੀ ਤੁਸੀਂ ਕੈਨੇਡਾ ਦੇ ਵਿੱਚ PR ਹਾਸਿਲ ਕਰ ਸਕਦੇ ਆ, ਕਿਉਂਕਿ ਇਸ ਟਾਈਮ ਵੀ ਕੈਨੇਡਾ ਦੇ ਵਿੱਚ ਇੱਦਾਂ ਦੇ ਬਹੁਤ ਸਾਰੇ ਪ੍ਰੋਗਰਾਮ ਚੱਲ ਰਹੇ ਆ ਜੋ ਲੋ CRS score ਦੇ ਨਾਲ ਵੀ ਕੈਨੇਡਾ ਦੇ ਵਿੱਚ PR provide ਕਰ ਰਹੇ ਆ। ਸੋ ਇਸ ਦੇ ਨਾਲ ਹੀ ਤੁਸੀਂ ਆਪਣੀ ਸਕਿੱਲ ਦੇ ਉੱਤੇ ਧਿਆਨ ਦੇਣਾ ਹੈ, ਕਿਉਂਕਿ ਜੇ ਤੁਹਾਡੇ ਕੋਲ ਇਸ ਟਾਈਮ ਕੋਈ ਨਾ ਕੋਈ ਸਕਿੱਲ ਹੋਊਗੀ ਤਾਂ ਹੀ ਤੁਸੀਂ ਕੈਨੇਡਾ ਦੇ ਵਿੱਚ ਸਰਵਾਈਵ ਕਰ ਪਾਓਗੇ, ਕੈਨੇਡਾ ਦੇ ਵਿੱਚ ਵਰਕ ਲੈ ਪਾਓਗੇ ਤੇ ਨਾਲ ਹੀ ਨਾਲ PR ਲਈ ਐਲੀਜੀਬਲ ਹੋ ਪਾਓਗੇ।
ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਕੈਨੇਡਾ ਦੇ ਰੂਰਲ ਏਰੀਆ ਦੇ ਵਿੱਚ ਵੀ ਬਹੁਤ ਸਾਰੇ ਪ੍ਰੋਗਰਾਮ ਚੱਲ ਰਹੇ ਆ, ਜੋ ਲੋ CRS score ਦੇ ਨਾਲ ਵੀ ਐਪਲੀਕੈਂਟਸ ਨੂੰ PR provide ਕਰ ਰਹੇ ਆ। ਸੋ ਤੁਸੀਂ ਇੱਦਾਂ ਨਹੀਂ ਸੋਚਣਾ ਕਿ ਕੈਨੇਡਾ ਦੇ ਵਿੱਚ ਹੁਣ PR ਲੈਣਾ ਬਹੁਤ ਹੀ ਜ਼ਿਆਦਾ ਡਿਫਿਕਲਟ ਆ ਤੇ ਤੁਸੀਂ PR ਹੋ ਹੀ ਨਹੀਂ ਸਕਦੇ। ਬਹੁਤ ਸਾਰੇ ਅਲਟਰਨੇਟਿਵ ਵੀ ਆ ਤੇ ਤੁਹਾਨੂੰ ਆਪਣੀ ਐਜੂਕੇਸ਼ਨ, ਐਕਸਪੀਰੀਅੰਸ ਤੇ ਏਜ ਦੇ ਅਕੋਰਡਿੰਗ ਆਪਣੇ ਲਈ ਇੱਕ ਰਾਈਟ ਪ੍ਰੋਵਿੰਸ ਚੂਜ਼ ਕਰਨੀ ਪਊਗੀ। ਉਹਦੇ ਅਕੋਰਡਿੰਗ ਤੁਸੀਂ ਆਪਣੇ ਲਈ ਇੱਕ ਰਾਈਟ ਪ੍ਰੋਗਰਾਮ ਚੂਜ਼ ਕਰਨਾ, ਜਿਸ ਦੇ ਨਾਲ PR ਤੱਕ ਦਾ ਸਫ਼ਰ ਤੁਹਾਡੇ ਲਈ ਈਜ਼ੀ ਹੋ ਸਕਦਾ ਆ। If you have any further queries, please let me know in the comment section. I hope, guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਰਹੂਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ subscribe ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.